ਫਰੋਏਪਰ ਦੇ ਸਿਵਲ ਅਤੇ ਪੁਲ ਪ੍ਰਸ਼ਾਸਨ ਨੇ ਨਸ਼ਿਆਂ ਵਿਰੁੱਧ ਜੰਗ ਛੇੜ ਦਿੱਤੀ ਹੈ। ਜ਼ਿਲ੍ਹੇ ਦੇ ਡੀਸੀ ਸਾਹਿਬ ਨੇ ਕਿਹਾ ਕਿ ਨਸ਼ਿਆਂ ਵਿਰੁੱਧ ਜੰਗ ਨੂੰ ਜਨਤਕ ਅਤੇ ਸਮਾਜਿਕ ਮੁਹਿੰਮ ਵਿੱਚ ਬਦਲ ਲਈ ਸਖਤ ਵਿਉਂਤਬੰਦੀ ਬਣਾਈ ਗਈ ਹੈ ਅਤੇ ਛੇਤੀ ਹੀ ਜ਼ਿਲ੍ਹਾ ਫਰੋਏਪਰ ਨੂੰ ਨਸ਼ਾ ਮੁਕਤ ਜ਼ਿਲ੍ਹਾ ਬਣਾਇਆ ਜਾਵੇਗਾ। ਉਨ੍ਹਾਂ ਇਹ ਵੀ ਕਿਹਾ ਕਿ ਨਸ਼ਾ ਤਸਕਰਾਂ ਦੇ ਦੋਸ਼ੀਆਂ ਦੀ ਜਾਇਦਾਦ ਜਿੱਥੇ ਜ਼ਬਤ ਕੀਤੀ ਜਾ ਰਹੀ ਹੈ ਉੱਥੇ ਹੀ ਨਸ਼ਿਆਂ ਦੀ ਬਰਾਂਦਗੀ ਦੇ ਮਾਮਲਿਆਂ ਵਿੱਚ ਗੈਰ ਕਾਨੂੰਨੀ ਜਾਇਦਾਦ ਨੂੰ 100% ਢਾਹ ਦਿੱਤਾ ਜਾਵੇਗਾ ਨਸ਼ਿਆਂ ਵਿਰੁੱਧ ਜੰਗ ਨੂੰ ਲੋਕ ਲਹਿਰ ਬਣਾਉਣ ਅਤੇ ਨਸ਼ਿਆਂ ਪ੍ਰਤੀ ਕਿਸੇ ਵੀ ਤਰ੍ਹਾਂ ਦਾ ਲਿਆਜ ਨਹੀਂ ਆਨਯੋਗ ਸੀਐਮ ਸਾਹਿਬ ਆਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਵਾਰਗੇਨ ਸਟਰਗਸ ਜੋ ਜਿਭਾਂ ਸ਼ੁਰੂ ਕੀਤੀ ਗਈ ਹੈ ਉਹਦੇ ਵਿੱਚ ਅਸੀਂ ਫਿਰੋਜ਼ਪੁਰ ਪੁਲਿਸ ਵੱਲੋਂ ਅੱਜ ਤੋਂ ਹੀ ਪੂਰੇ ਇਸ ਦੇ ਨਾਲ ਪੂਰੇ ਤਿਆਰ ਕਰਕੇ ਅਸੀਂ ਇਸ ਦੇ ਮਗਰ ਪਏ ਹਾਂ ਤੇ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਜਿਸ ਦੇ ਵਿੱਚ ਕਰੀਬ 454 ਸੱਡੀ ਅੱਠ ਹੌਟਸਪੌਟਸ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਜਿਸ ਦੇ ਵਿੱਚ ਕਾਫੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਡਿਟੇਲਸ ਬਾਅਦ ਦੇ ਵਿੱਚ ਸਾਂਝੇ ਕੀਤੇ ਜਾਣਗੇ ਪ੍ਰੈਸ ਦੇ ਨਾਲ ਤੇ ਅਜਿਹੀ ਕਈ ਹੋਰ ਆਪਰੇਸ਼ਨਸ ਅਸੀਂ ਸਾਡੇ ਵੱਲੋਂ ਕੀਤੇ ਜਾਣੇ ਆ ਸਾਡੇ ਮੇਰੇ ਵੱਲੋਂ ਡੀਸੀ ਸਾਹਿਬ ਵੱਲੋਂ ਸਾਡੇ ਵੱਲੋਂ ਸਾਰੇ ਡਿਪਾਰਟਮੈਂਟਸ ਦੀ ਇੱਕ ਡੀਐਸਪੀਸ ਐਸਟੀਐਮਸ ਸਬਤ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੇ ਗਏ ਆ ਅਗਲੇ ਦਿਨਾਂ ਦਾ ਜਿਹੜਾ ਰੋਡ ਮੈਪ ਦਿੱਤਾ ਗਿਆ ਜਿਸ ਦੇ ਵਿੱਚ ਅਸੀਂ ਡਰੱਗ ਪ੍ਰੈਡਲਰਸ ਦੇ ਖਿਲਾਫ ਜਿਹੜੀ ਪੂਰੇ ਚੋਰ-ਚੋਰ ਦੇ ਨਾਲ ਮਹਿਮ ਚਲਾ ਕੇ ਅਸੀਂ ਇਸ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਾਂਗੇ ਵੱਲੋਂ ਨਸ਼ਾ ਵਿਰੁੱਧ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ ਵਾਰ ਅਗੇਂਸਟ ਡਰੱਗਸ ਦਾ ਐਲਾਨ ਕੀਤਾ ਗਿਆ ਹੈ ਉਸ ਦੇ ਤਹਿਤ ਹੀ ਅੱਜ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਅਸੀਂ ਸਾਰੇ ਆਫੀਸਰ ਸਬੰ ਨਾਲ ਇੱਕ ਮੀਟਿੰਗ ਕੀਤੀ ਹੈ ਉਹਨਾਂ ਨੂੰ ਇੱਕ ਸੈਂਸਿਟਾਈਜ਼ੇਸ਼ਨ ਪ੍ਰੋਗਰਾਮ ਤਹਿਤ ਅਸੀਂ ਸਾਰਿਆਂ ਨੂੰ ਨੂੰ ਨਾ ਨਿਰੈਕਸ਼ਨਸ ਦਿੱਤੀਆਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਜ਼ਿਲ੍ਹਾ ਵਾਸੀਆਂ ਦੇ ਨਾਲ-ਨਾਲ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਵਾਰ ਨੂੰ ਜ਼ਰੂਰ ਜਿੱਤਾਂਗੇ ਤੇ ਫਿਰੋਜ਼ਪੁਰ ਨੂੰ ਡਰੱਗ ਫ੍ਰੀ ਕਰਨਗੇ ਥੈਂਕ ਯੂ